ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ। ਅੱਜ ਦਾ ਜੋ ਸਤਿਗੁਰਾਂ ਦਾ ਹੁਕਮ ਹੈ ਭਈ ਸਮਝਣਾ ਕੀ ਹੈ ਆਪਣੇ ਸੁਭਾਅ ਦੇ ਵਿੱਚ, ਉਹ ਹੈ ਤਤ ਵਿਚਾਰ। ਵਿਚਾਰ ਕਰ ਕਰਕੇ ਇਹ ਵਿਚਾਰ ਕਰ ਲਿਆ ਜੇ ਕਿ ਵਿਚਾਰ ਤਤ ਦੀ ਹੋ ਗਈ ਹੈ, ਕਿਸੇ ਸ਼ਿਖਰਤਾ ਨੂੰ ਛੋਹਿਆ ਹੈ। ਵਿਚਾਰ ਕਰ ਕਰਕੇ ਮੇਰਾ ਕੋਈ ਆਪਣਾ ਜਿਹੜਾ ਵਿਚਾਰ ਸੀ ਉਹ ਰੱਦ ਕੀਤਾ ਕਿ ਮੈਂ ਵਿਚਾਰ ਤਾਂ ਪੂਰੇ ਕਰ ਲੈਣਾ ਪਰ ਆਪਣੇ ਆਪ ਨੂੰ ਬਦਲਦਾ ਨਹੀਂ, ਉੱਥੇ ਹੀ ਖੜਾ ਰਹਿਣਾ। ਕਹਿੰਦੇ ਨੇ ਇਹਦੀ ਵਿਚਾਰ ਕਰਨੀ ਹੈ ਵੀ ਜੋ ਮੈਂ ਸੋਚਦਾ ਵਾਂ, ਬਾਣੀ ਪੜ੍ਹਦਿਆਂ ਬਾਣੀ ਦੀ ਵਿਚਾਰ ਕਰਨੀ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਹ ਵਿਚਾਰ ਕਰਨੀ ਸੀ। ਮਹਾਰਾਜ ਅੰਮ੍ਰਿਤ ਵੇਲੇ ਕਰੀਏ? ਕਹਿੰਦੇ ਹਾਂ। ਕਾਹਦੀ ਵਿਚਾਰ ਕਰਨੀ ਹੈ? ਕਹਿੰਦੇ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਪਾਠ ਕਰਦੇ ਹੋ, ਜਾਪ ਕਰਦੇ ਹੋ ਬਾਣੀ ਦਾ, ਉਦੋਂ ਜੋ ਬਾਣੀ ਦੇ ਵਿੱਚ ਅਰਥ ਨੇ ਉਹਨਾਂ ਦੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਨਾ ਹੈ। ਰੁਕਣਾ ਹੈ ਥੋੜਾ। ਅੰਮ੍ਰਿਤ ਵੇਲਾ ਕਿਉਂ ਦਿੱਤਾ, ਇਹ ਵਿਚਾਰ ਕਰ। ਪੜ੍ਹਦਾ ਰੋਜ਼ ਹੈ ਅੰਮ੍ਰਿਤ ਵੇਲਾ ਸੱਚ ਨਾਮ, ਸੰਭਾਲਦਾ ਨਹੀਂ ਹੈਗਾ। ਅੰਮ੍ਰਿਤ ਵੇਲੇ ਦਾ ਮਤਲਬ ਹੈ ਕਿ ਤੇਰਾ ਜਿਹੜਾ ਮਨ ਹੈ ਨਾ, ਉਹਦੇ ਵਿੱਚ ਵਿਚਾਰਾਂ ਦਾ ਜਿਹੜਾ ਸਰਕੂਲੇਸ਼ਨ ਹੈ, ਪ੍ਰਵਾਹ ਹੈ ਨਾ, ਬੜਾ ਘੱਟ ਹੁੰਦਾ ਹੈ। ਤੇ ਜਿਉਂ-ਜਿਉਂ ਉੱਠਦਾ ਹੈ, ਦਿਨ ਚੜ੍ਹਦਾ ਹੈ, ਉਸ ਤੋਂ ਬਾਅਦ ਵਿਚਾਰਾਂ ਦੀਆਂ ਤਰੰਗਾਂ ਘੇਰ ਲੈਂਦੀਆਂ ਨੇ, ਆਟੋ ਮੋਡ ਤੇ ਚਲਾ ਜਾਂਦਾ ਬੰਦਾ। ਤੇ ਕਹਿੰਦੇ ਉਦੋਂ ਫਿਰ ਵਿਚਾਰ ਕਰਨੀ ਤੈਨੂੰ ਔਖੀ ਹੋ ਜਾਣੀ ਹੈ। ਉਦੋਂ ਦੁਨੀਆ ਦੇ ਵਿੱਚ ਵਿਚਾਰ, ਆਪਣਾ ਕਾਰੋਬਾਰ ਕਰ, ਪਰਿਵਾਰ ਨੂੰ ਸੰਭਾਲ, ਪਰ ਵਿਚਾਰ ਜਿਹੜੀ ਹੈ ਤੱਤ ਦੇ ਵਿਚਾਰ ਉਹ ਅੰਮ੍ਰਿਤ ਵੇਲੇ ਕਰੀ। ਅੰਮ੍ਰਿਤ ਵੇਲੇ ਇਸ ਤਰ੍ਹਾਂ ਹੈ ਜਿਵੇਂ ਆਪਾਂ ਕੰਮ ਧੰਦੇ ਜਾਂਦੇ ਹਾਂ, 8-9 ਵਜੇ ਡਿਊਟੀ ਤੇ ਜਾਂਦੇ ਹਾਂ, ਉਦੋਂ ਸੜਕਾਂ ਤੇ ਭੀੜ ਹੁੰਦੀ ਹੈ ਨਾ। ਇਸੇ ਤਰ੍ਹਾਂ ਜਿਉਂ-ਜਿਉਂ ਦਿਨ ਚੜ੍ਹਦਾ ਹੈ, ਕਾਰੋਬਾਰ ਹੈ, ਸੰਸਾਰ ਹੈ, ਵਪਾਰ ਹੈ, ਬੰਦੇ ਕਰਨਾ ਹੈ, ਇਹ ਮਨ ਜਿਹੜਾ ਹੈ ਉਹਦੇ ਵਿੱਚ ਚਲਾ ਜਾਂਦਾ ਹੈ। ਤੇ ਕਹਿੰਦੇ ਅੰਮ੍ਰਿਤ ਵੇਲੇ ਟ੍ਰੈਫਿਕ ਨਹੀਂ ਹੁੰਦਾ ਸੜਕਾਂ ਤੇ, ਮਨ ਬਿਲਕੁਲ ਖਾਲੀ ਹੁੰਦਾ ਹੈ। ਮਹਾਰਾਜ ਉਹ ਤੁਹਾਡਾ ਟਾਈਮ ਸੀ, ਖਾਲੀ ਹੁੰਦਾ ਸੀ। ਪਹਿਲਾਂ ਉੱਠਦੇ ਹਾਂ ਆਪਾਂ ਫੋਨ ਚੁੱਕ ਕੇ ਵੇਖਦੇ ਹਾਂ, 2 ਮਿੰਟਾਂ ਦੇ ਵਿੱਚ ਸਾਰਾ ਭਰ ਦਿੰਦੇ ਹਾਂ। ਅੰਮ੍ਰਿਤ ਵੇਲਾ ਖੁੰਝ ਜਾਏਗਾ। ਫੋਨ ਚੱਕਣ ਤੋਂ ਬਾਅਦ ਜੋ ਜੋ ਕੁਝ ਪੜ੍ਹ ਲਿਆ, ਜੋ ਜੋ ਕੁਝ ਵੇਖ ਲਿਆ, ਉਹ ਤੇ ਅੰਦਰ ਗਿਆ ਨਾ। ਹੁਣ ਜਿਹੜੀ ਵਿਚਾਰ ਕਰੇਗਾ ਉਹ ਤੱਤ ਦੀ ਨਹੀਂ ਹੋਣੀ। ਉਹ ਵਿਚਾਰ ਇਸ ਤਰ੍ਹਾਂ ਹੈ ਜਿਵੇਂ ਮਨ ਦੇ ਘੜੇ ਦੇ ਵਿੱਚ, ਮਟਕੇ ਦੇ ਵਿੱਚ ਉਹ ਸਾਰੀਆਂ ਖਬਰਾਂ ਪਾ ਦਿੱਤੀਆਂ ਜੋ ਫੋਨ ਤੇ ਵੇਖੀਆਂ ਨੇ ਅੰਮ੍ਰਿਤ ਵੇਲੇ ਉੱਠਦਿਆਂ ਹੀ, ਤੇ ਹੁਣ ਉਹਨੂੰ ਰਿੜਕੇਂਗਾ ਤੂੰ, ਉਹਦੇ ਵਿੱਚੋਂ ਨਿਕਲਣਾ ਕੀ ਹੈ ਫਿਰ? ਪੰਡਿਤ ਦਹੀਂ ਵਿਲੋਈਐ ਵਿੱਚੋਂ ਨਿਕਲੈ ਤੱਥ। ਕਹਿੰਦੇ ਜੇ ਦਹੀਂ ਹੋਏ ਮਟਕੇ ਦੇ ਵਿੱਚ ਤੇ ਇੱਕ ਮੱਖਣ ਨਿਕਲ ਜਾਏਗਾ। ਜਲ ਮਥੀਐ ਜਲ ਦੇਖੀਐ ਇਹੋ ਜਗ ਇਹ ਵਥ। ਕਹਿੰਦੇ ਦੁਨੀਆ ਨੇ ਪਾਣੀ ਦੇ ਵਿੱਚ ਮਧਾਣੀ ਪਾਈ ਏ, ਨਿਕਲਦਾ ਕੁਛ ਵੀ ਨਹੀਂ। ਬਹੁਤ ਸ਼ੋਰ ਸ਼ਰਾਬਾ, ਬੜੇ ਬੜੇ ਸਮਾਗਮ ਹੁੰਦੇ ਨੇ, ਬਹੁਤ ਲੱਖਾਂ ਦੀ ਭੀੜ ਹੈ, ਵਿੱਚੋਂ ਨਿਕਲਦਾ ਕੁਛ ਵੀ ਨਹੀਂ। ਆਪਣੇ ਆਪ ਤੇ ਵਿਚਾਰ ਕਰੀਏ ਅੱਜ ਬਹਿ ਕੇ, ਭਾਈ ਇੰਨੇ ਸਾਲ ਹੋ ਗਏ ਕਥਾ ਕਰਦਿਆਂ, ਸੁਣਦਿਆਂ, ਬਾਣੀ ਪੜ੍ਹਦਿਆਂ, ਤੀਰਥਾਂ ਤੇ ਜਾਂਦਿਆਂ, ਗੁਰਦੁਆਰੇ ਜਾਂਦਿਆਂ, ਸੱਚੀ ਦੱਸ ਹੋਇਆ ਕੁਛ? ਇਹ ਵਿਚਾਰ ਕਰਨੀ ਹੈ, ਹੋਇਆ ਕੁਛ ਸੱਚੀ ਦੱਸ। ਇਹ ਮੈਂ ਨਹੀਂ ਕਹਿੰਦਾ, ਭਗਤ ਕਬੀਰ ਜੀ ਕਹਿੰਦੇ ਆ ਬਾਣੀ ਦੇ ਵਿੱਚ, ਕਹਿੰਦੇ ਸੱਚੀ ਦੱਸ ਹੋਇਆ ਕੁਛ? ਕਹਿੰਦੇ ਇਹ ਬੰਦਾ ਜਿਹੜਾ ਹੈ ਨਾ, ਇਹ ਮੁੜਦਾ ਨਹੀਂ। ਕਬੀਰ ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ। ਵੀ ਮਿੱਟੀ ਹੈ ਸਾਰੀ, ਨਾਮ ਰੱਖਦੇ ਮਾਨਸ ਬੰਦਾ ਹੈ। ਚਾਰ ਦਿਵਸ ਕੇ ਪਾਹੁਣੇ ਵੱਡ ਵੱਡ ਰੁੰਦਾ ਠਾਉ। 4 ਦਿਨ ਦਾ ਪ੍ਰਾਹੁਣਾ ਹੈ ਤੇ ਕਹਿੰਦਾ ਆਹ ਪਲਾਟ ਵੀ ਖਰੀਦਣਾ, ਆਹ ਵੀ ਖਰੀਦਣਾ, ਆਹ ਪ੍ਰੋਪਰਟੀ ਖਰੀਦਣਾ, ਆਹ ਜ਼ਮੀਨ ਖਰੀਦਣਾ। 4 ਦਿਨਾਂ ਦਾ ਪ੍ਰਾਹੁਣਾ ਹੈ, ਸਮਝ ਹੀ ਨਹੀਂ ਆਉਂਦੀ ਵੀ ਇਹਨੂੰ।
ਬੰਦਾ ਆਪਣੇ ਲੈਵਲ ਤੇ ਲੜੀ ਜਾਂਦਾ ਹੈ, ਦੇਸ਼ ਆਪਣੇ ਲੈਵਲ ਤੇ ਲੜੀ ਜਾਂਦੇ ਨੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ। ਨਹੀਂ ਸਮਝ ਆਉਂਦੀ, ਉਹ ਘੇਰਾ ਜਿਹੜਾ ਨਾ ਬੜਾ ਮਜ਼ਬੂਤ ਹੈ ਵਿਚਾਰਾਂ ਦਾ, ਵਿੱਚ ਆਉਣ ਹੀ ਨਹੀਂ ਦਿੰਦਾ ਬਾਣੀ ਨੂੰ। ਕਹਿੰਦੇ ਨੇ ਇਹਦੀ ਵਿਚਾਰ ਕਰਨੀ ਹੈ। ਜੇ ਕੋਈ ਆਖੇ ਨਾ ਬਈ ਆਪਾਂ ਆਮ ਹੀ ਕਹਿੰਦੇ ਆ ਵੀ ਕੋਈ ਮੰਤਰ ਮਿਲ ਜੇ, ਸਿੱਖ ਤੇ ਬੜੇ ਖਿਲਾਫ ਨੇ ਮੰਤਰਾਂ ਦੇ, ਮੰਤਰ ਸੁਣਿਆ ਨਹੀਂ ਤੇ ਬਸ ਇਹਨਾਂ ਦੇ ਫਿਊਜ਼ ਉੱਡੇ ਨਹੀਂ। ਪਰ ਚੰਗੀ ਤਰ੍ਹਾਂ ਬਾਣੀ ਪੜ੍ਹ ਤੇ ਲਈਏ। ਬਾਣੀ ਮੰਤਰ ਮਹਾਪੁਰਖਨ ਕੀ ਮਨਹਿ ਉਤਾਰਨ ਮਾਨ ਕੋ। ਗੁਰਬਾਣੀ ਵੀ ਮੰਤਰ ਹੈ। ਮਾਨ ਨੂੰ ਉਤਾਰਨਾ ਸੀ ਖਿਆਲਾਂ ਦੇ ਵਿੱਚੋਂ, ਵਿਚਾਰਾਂ ਦੇ ਵਿੱਚੋਂ, ਸੁਭਾਅ ਦੇ ਵਿੱਚੋਂ। ਗੁਮਾਨ, ਮਾਨ, ਮੈਂ ਉਹਨੂੰ ਲਾਹਣਾ ਸੀ, ਉਹ ਨਹੀਂ ਉਤਰਿਆ, ਕਿਉਂਕਿ ਅਸਲੀ ਬਾਤ ਨੂੰ ਚੰਗੀ ਤਰ੍ਹਾਂ ਸਮਝਿਆ ਨਹੀਂ ਗਿਆ। ਸਤਿਗੁਰ ਇੱਥੇ ਕਹਿੰਦੇ ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ। ਹੋਰ ਚੰਗੀ ਤਰ੍ਹਾਂ ਸਮਝਣਾ ਹੈ ਤੇ ਵਿਚਾਰ ਇਹ ਕਰਨੀ ਹੈ, ਤੂੰ ਅੱਜ ਤੱਕ ਚੱਲ ਇਹ ਤੇ ਮੰਨ ਗਿਆ ਵੀ ਹੋਇਆ ਕੁਛ ਨਹੀਂ, ਜੋ ਤੂੰ ਬੋਲਦਾ ਹੈ, ਤੇਰੇ ਸ਼ਬਦ ਨੇ ਜਿਹੜੇ ਸਾਰਾ ਦਿਨ ਬੋਲਦਾ ਹੈ, ਕੀ ਉਹ ਉਹੀ ਨੇ ਜੋ ਤੂੰ ਜਾਣਦਾ ਹੈ ਕਿ ਘੱਟ ਵੱਧ ਕਰ ਲੈਣਾ? ਆਪਣੇ ਬੋਲਾਂ ਦੀ ਪੜਚੋਲ ਕਰ। ਜਿਵੇਂ ਕਬੀਰ ਸਾਹਿਬ ਕਹਿੰਦੇ ਕਿ ਤੂੰ ਉਸੇ ਰੇਸ ਦੇ ਵਿੱਚ ਤੇ ਨਹੀਂ, ਰਨਿੰਗ ਵਿਦਆਊਟ ਡੈਸਟੀਨੇਸ਼ਨ। ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ। ਮੈਂ ਉਹਦੇ ਵਿੱਚੋਂ ਆ ਨਾ। ਚਾਰ ਦਿਵਸ ਕੇ ਪਾਉਣੇ, 4 ਦਿਨਾਂ ਦਾ ਪ੍ਰਾਹੁਣਾ ਹੈ, ਵੱਡ ਵੱਡ ਰੁੰਦਾ ਠਾਉ, ਵੀ ਥਾਂ ਮਲਦਾ ਫਿਰਦਾ। ਕਿੱਡਾ ਵੱਡਾ ਭੁਲੇਖਾ ਹੈ ਬਈ ਆਹ ਵੀ ਸਾਂਭ ਲਾਂ, ਆਹ ਵੀ ਸਾਂਭ ਲਾਂ, ਇਕੱਠਾ ਅਕਿਊਮੂਲੇਸ਼ਨ ਕਰ ਲਾਂ। ਕਹਿੰਦੇ ਫਿਰ ਬਾਣੀ ਤੂੰ ਪੜ੍ਹੀ ਨਹੀਂ ਅਜੇ। ਅੰਮ੍ਰਿਤ ਵੇਲਾ ਅਜੇ ਤੂੰ ਅੰਮ੍ਰਿਤ ਵੇਲੇ ਨੂੰ ਜਾਣਦਾ ਨਹੀਂ, ਤੇਰੇ ਅੰਦਰ ਬੜੇ ਵੱਡੇ ਚੇਂਜ ਹੋਣੇ ਸੀ। ਸੱਚ ਨਾਉ ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੈ ਵਸਾਈ। ਬਾਣੀ ਵੀ ਨਾਮ ਹੈ, ਕਹਿੰਦੇ ਹਾਂ। ਇਹ ਵਿਚਾਰ ਕਰਨੀ ਹੈ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਵਾਹਿਗੁਰੂ ਨਾਮ ਹੈ ਕਿ ਬਾਣੀ ਨਾਮ ਹੈ, ਇਹਦਾ ਵਿਚਾਰ ਕਰ ਲੈ।
ਨਹੀਂ, ਆਪਾਂ ਜਿਹੜੇ ਰਾਹ ਜਾਂਦੇ ਹਾਂ ਉਧਰ ਹੀ ਜਾਣਾ ਹੈ। ਤਤ ਵਿਚਾਰ ਕਹੈ ਜਨ ਸਾਚਾ। ਤਤ ਦੀ ਵਿਚਾਰ, ਕਿੰਨਾ ਕੁ ਤੇਰੇ ਸਿਰ ਦੇ ਉੱਤੋਂ ਭਾਰ ਲੱਥਾ ਹੈ ਕਿ ਬਾਣੀ ਪੜ੍ਹ ਕੇ ਜੇ ਵੀ ਭਾਰ ਹੈ, ਚਿੰਤਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਬਾਣੀ ਤੇ ਸਾਡੇ ਕੋਲ ਹੈ, ਪਰ ਚਿੰਤਾ ਵੀ ਨਾਲ ਨੇ। ਹੁਣ ਕਸੂਰ ਬਾਣੀ ਦਾ ਨਹੀਂ ਹੈ। ਇਹ ਵਿਚਾਰ ਕਰਨੀ ਹੈ ਕਿ ਭਾਈ ਇਹ ਖੁੰਝਿਆ ਕਿੱਥੇ ਆ ਮੈਂ, ਕਿਹੜੇ ਰਾਹ ਜਾਣਾ ਸੀ, ਕਿਹੜਾ ਨੁਕਤਾ ਮੈਂ ਪੜ੍ਹਨਾ ਸੀ, ਕਿਹੜਾ ਸਮਝਣਾ ਸੀ, ਕਿੱਥੇ ਜੁੜਨਾ ਸੀ, ਇਹ ਵਿਚਾਰ ਸੀ। ਵਿਚਾਰ ਬਾਣੀ ਦੀ ਕਰਨੀ ਮੈਂ, ਬਾਣੀ ਕੋਲ ਹੈ ਤੇ ਮੈਂ ਪੂਰੀ ਤਰ੍ਹਾਂ ਨਹੀਂ ਕਰਦਾ। ਇੱਕ ਇੱਕ ਅੱਖਰ ਦੇ ਵਿੱਚ ਬ੍ਰਹਮੰਡ ਹੈ। ਗੁਰਮੁਖ ਬਾਣੀ ਬ੍ਰਹਮ ਹੈ, ਇੱਕ ਇੱਕ ਅੱਖਰ ਦੇ ਵਿੱਚ। You are not a drop in the ocean. You are the entire ocean in a drop. ਇਹ ਤੇ ਆਪਾਂ ਪੜ੍ਹਦੇ ਹਾਂ ਨਾ ਬਈ ਤੇਰੇ ਅੰਦਰ ਪੂਰੇ ਦਾ ਪੂਰਾ ਬ੍ਰਹਮੰਡ ਹੈ, ਤੇ ਬ੍ਰਹਮੰਡ ਨੂੰ ਜਾਣਨ ਦੀ ਲੋੜ ਕੀ, ਆਪਣੇ ਆਪ ਨੂੰ ਜਾਣ ਲੈ। ਹੁਣ ਬੰਦਾ ਆਪਣੇ ਆਪ ਨੂੰ ਨਹੀਂ ਜਾਣਦਾ, ਬਾਕੀ ਸਭ ਨੂੰ ਜਾਣਦਾ। ਘਰ ਦੇ ਵਿੱਚ ਜਿੰਨੇ ਜੀ ਨੇ, ਅੱਜ ਬੈਠਿਆਂ ਬੈਠਿਆਂ ਵਿਚਾਰ ਆਈ, ਤੱਤ ਵਿਚਾਰ। ਮੈਂ ਕਿਹਾ ਆਪਾਂ ਸੁਣਦੇ ਆਂ ਪਏ, ਆਪਾਂ ਲਾਈਨ ਦੇ ਵਿੱਚ ਲੱਗੇ ਆ, ਸਾਨੂੰ ਤਾਂ ਬੜੀ ਦੁਨੀਆ ਮਿਲਦੀ ਹੈ ਨਾ ਵੀ ਲਾਈਨ ਦੇ ਵਿੱਚ ਲੱਗੇ ਆ, ਜਦੋਂ ਪਰਮਾਤਮਾ ਪਤਾ ਨਹੀਂ ਛੇਤੀ ਮਿਲ ਪਏ ਨਾ। ਮੈਂ ਕਿਹਾ ਬੰਦਾ ਕਿਤੇ ਭੁਲੇਖਾ ਖਾ ਗਿਆ। ਸਾਡਾ ਲਾਈਨ ਅੱਖਰ ਜਿਹੜਾ ਸਾਡੇ ਦਿਮਾਗ ਦੇ ਵਿੱਚ ਸੈੱਟ ਕੀਤਾ ਨਾ, ਉਹ ਇਹ ਹੈ ਵੀ ਆਹ ਰਾਹ ਇੱਧਰ ਨੂੰ ਜਾਂਦਾ, ਆਹ ਲਾਈਨ ਹੈ, ਇਹਦੇ ਉੱਤੇ ਮੇਰੇ ਤੋਂ ਅੱਗੇ 100 ਖੜੇ, ਇਹਨਾਂ ਦੇ ਪਿੱਛੇ ਵੀ ਹਜ਼ਾਰਾਂ ਹੋਣਗੇ। ਮੈਂ ਕਿਹਾ ਲਾਈਨ ਇਹ ਤੇ ਨਹੀਂ ਹੋ ਸਕਦੀ। ਗੁਰੂ ਸਾਹਿਬ ਕਹਿੰਦੇ ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਂ। ਮੈਂ ਕਿਹਾ ਲਾਈਨ ਅੰਜ ਦੀ ਨਹੀਂ ਹੈ, ਲਾਈਨ ਅੰਜ ਦੀ ਹੈ, ਟੱਪ ਕੇ ਦੂਜੇ ਪਾਸੇ ਲੰਘ ਜਾਓ, ਗੱਲ ਖਤਮ ਹੈ।
ਲਾਈਨ ਸਿੱਧੀ ਇੱਕ ਸੜਕ ਦੀ ਵਰਗੀ ਨਹੀਂ ਹੈ। ਤੇਰੇ ਅੱਗੇ ਇੱਕ ਰੇਖ ਖਿੱਚੀ ਹੈ ਤੇ ਤੂੰ ਉਹਦੇ ਤੋਂ ਪਾਰ ਹੋਣਾ ਹੈ। 2 ਸਕਿੰਟ ਲੱਗਣੇ ਹੈ। ਬੰਦਾ ਆਪਣੇ ਆਪ ਨੂੰ ਐਵੇਂ ਉਲਝਾਈ ਫਿਰਦਾ ਵੀ ਲਾਈਨ ਦੇ ਵਿੱਚ ਲੱਗੇ ਆ, ਤੈਨੂੰ ਲਾਈਨ ਦਾ ਕਿੱਥੋਂ ਕਿੰਨੇ ਕਹਿ ਦਿੱਤਾ ਤੈਨੂੰ? ਲਾਈਨ ਦੇ ਵਿੱਚ ਲੱਗਣ ਦੀ ਤੇ ਲੋੜ ਹੀ ਨਹੀਂ, ਗੁਰੂ ਸਾਹਿਬ ਤੇਰੇ ਨਾਲ ਨੇ, ਗੁਰ ਮੇਰਾ ਸੰਗ ਸਦਾ ਹੋਏ ਨਾਲੇ। ਤੇਰੇ ਬਿਲਕੁਲ ਪੈਰਾਂ ਦੇ ਅੱਗੇ ਇੱਕ ਲੀਕ ਹੈ ਤੇ ਤੂੰ ਉਹਦੇ ਤੋਂ ਪਾਰ ਹੋਣਾ ਹੈ। ਇਹ ਹੈ ਤੱਤ ਦੀ ਵਿਚਾਰ। ਹਾਂ, ਸਰੀਰ ਵਾਸਤੇ ਕਹਿ ਸਕਦੇ ਹਾਂ ਲਾਈਨ ਦੇ ਵਿੱਚ ਲੱਗਾ ਮੈਂ 40 ਸਾਲ ਦਾ ਵਾਂ ਤੇ 80 ਵਾਲੇ ਮੇਰੇ ਤੋਂ ਅੱਗੇ ਨੇ, ਉੱਥੇ ਤੇ ਕਹਿ ਸਕਦੇ ਹਾਂ 20 ਵਾਲੇ ਮੇਰੇ ਪਿੱਛੇ ਨੇ। ਪ੍ਰਭੂ ਦੀ ਪ੍ਰਾਪਤੀ ਦੇ ਰਾਹ ਤੇ, ਰੀਅਲਾਈਜੇਸ਼ਨ ਦੇ ਰਾਹ ਦੇ ਉੱਤੇ ਐਸੀ ਕੋਈ ਲਾਈਨ ਨਹੀਂ ਹੈ। ਉੱਥੇ ਦੂਰੀ ਮਾਪਣ ਦਾ ਕੋਈ ਰਾਹ ਵੀ ਨਹੀਂ ਹੈ। ਤੇਰੇ ਕਰਮ ਨੇ ਗੁਰੂ ਜਾਣੇ ਤੇ ਤੂੰ ਜਾਣੇ। ਤੇਰੇ ਅੰਦਰ ਜਦੋਂ ਭਰੋਸਾ ਪੂਰਾ ਵੱਜ ਗਿਆ, ਸ਼ਬਦ ਸੁਰਤ ਸਮਾਂ ਇੱਕ ਲਾਈਨ ਵਿੱਚ ਆ ਗਏ ਤੇ ਲੀਕ ਟੱਪ ਜਾ ਦੂਜੇ ਪਾਸੇ, ਟੱਪਣ ਦੀ ਲੋੜ ਵੀ ਨਹੀਂ, ਮਿਟ ਜਾਣੀ ਹੈ। ਪਰਮਾਤਮਾ ਨੇ ਤੈਨੂੰ ਆ ਕੇ ਮਿਲ ਲੈਣਾ। ਸਾਰੀ ਉਮਰ ਬੰਦਾ ਸੁਣਦਾ ਰਹਿੰਦਾ, ਲਾਈਨ ਦੀ ਵਿਆਖਿਆ ਕਰ ਲਓ ਜੀ, ਹਜ਼ਾਰਾਂ ਵਿਆਖਿਆ ਮਿਲ ਜਾਣਗੀਆਂ, ਪਰ ਭਟਕਾਉਂਦੇ ਨੇ, ਐਵੇਂ ਚੱਕਰ ਜੇ ਕੱਟੀ ਜਾਣਗੇ। ਭਾਈ ਸਿੱਧਾ ਸਿੱਧਾ ਕੰਮ ਹੈ, ਅੰਮ੍ਰਿਤ ਵੇਲਾ ਸੱਚ ਨਾਉ, ਪਹਿਲਾਂ ਵਡਿਆਈ ਤੇ ਫਿਰ ਵਿਚਾਰ। ਜੇ ਚੱਜ ਨਾਲ ਵਡਿਆਈ ਕਰੇਗਾ, ਵਡਿਆਈ ਹੈ ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਤੇਰਾ ਮਨ ਨਿਊਟਰਲ ਸਟੇਟ ਦੇ ਵਿੱਚ ਆ ਜਾਏ, ਨਾ ਅੱਗੇ ਤੇ ਨਾ ਪਿੱਛੇ, ਉੱਥੇ ਜਾ ਕੇ ਨਿਤਨੇਮ ਕਰ, ਤੇਰੇ ਪੱਲੇ ਕੁਛ ਪੈ ਜਾਣਾ। ਅੱਜ ਇੱਕ ਸੱਜਣ ਕਹਿੰਦੇ ਮੈਂ ਸੈਰ ਕਰਦਾ ਕਰਦਾ ਨਾਮ ਜਪਦਾ। ਮੈਂ ਕਿਹਾ ਇੱਕ ਕੰਮ ਕਰ ਲੈ, ਜਾਂ ਸੈਰ ਕਰ ਲੈ ਜਾਂ ਨਾਮ ਜਪ ਲੈ। ਔਖਾ ਹੈ ਕਿਉਂਕਿ ਜੋ ਲਗਾਤਾਰ ਚੱਲਦਾ ਹੈ ਪਿਆ, ਧਿਆਨ ਨਹੀਂ ਟਿਕਾਣਾ ਹੈ ਨਾ, ਧਿਆਨ ਦੋ ਪਾਸੇ ਜਾਂਦਾ ਹੈ ਪਿਆ। ਜੇ ਨਾਮ ਦੇ ਵਿੱਚ ਟਿਕ ਗਿਆ ਤੇ ਸੈਰ ਕਿੱਥੋਂ ਹੋ ਜਾਏਗੀ? ਪੈਰ ਹੀ ਨਹੀਂ ਪੁੱਟਿਆ ਜਾਣਾ ਰਸ ਦੇ ਵਿੱਚ। ਤਤ ਵਿਚਾਰ, ਨਾਮ ਜਪਣ ਦੇ ਰਸ ਦੇ ਵਿੱਚ ਜਦੋਂ ਤੂੰ ਗਿਆ, ਤੇਰੇ ਤੇ ਦਿਲ ਦੀ ਧੜਕਣ ਖਲੋਣ ਹੋ ਜਾਣੀ ਹੈ, ਤੂੰ ਉੱਥੇ ਸੈਰ ਕਰਦਾ ਫਿਰਦਾ।
ਕਹਿੰਦੇ ਜੀ ਸੈਰ ਵੀ ਹੋ ਜਾਂਦੀ ਹੈ, ਨਿਤਨੇਮ ਵੀ ਹੋ ਜਾਂਦਾ ਹੈ, ਹੋ ਤੇ ਜਾਂਦਾ ਹੈ, ਪਰ ਹੋਇਆ ਕੀ ਅੱਜ ਤੱਕ? ਉਸ ਵਿਚਾਰ ਨੂੰ ਵੇਖ, ਤੇਰੇ ਅੰਦਰ ਕੋਈ ਸ਼ਬਦ ਦਾ ਕਿਣਕਾ ਵਸਿਆ ਕਿ ਨਹੀਂ? ਭਗਤ ਕਬੀਰ ਜਾਂਦੇ, ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜਿਉ ਸਹਿਜ ਨ ਮਿਲਿਆ ਸੋਈ। ਕਹਿੰਦੇ ਤੁਸੀਂ ਕਹਿੰਦੇ ਅਸੀਂ ਪੜ੍ਹਦੇ ਹਾਂ, ਗੁਣਗੁਣਾਉਂਦੇ ਹਾਂ, ਸਾਰੀ ਦੁਨੀਆ ਕਰਦੀ ਹੈ, ਚੰਗੀ ਗੱਲ ਹੈ। ਸਮਾਂ ਕੱਢਦਾ ਬੰਦਾ, ਬੈਠਦਾ ਹੈ, ਗੁਣਗੁਣਾਉਂਦਾ ਹੈ, ਪਾਠ ਪੂਜਾ ਕਰਦਾ, ਚੰਗੀ ਗੱਲ ਹੈ। ਸਮਾਂ ਕੱਢਿਆ ਨਾ ਉਹਨੇ, ਮੁਸ਼ੱਕਤ ਕੀਤੀ ਹੈ, ਸਰੀਰ ਨੂੰ ਨਵਾਇਆ ਹੈ, ਧੁਆਇਆ ਹੈ, ਇਸ਼ਨਾਨ ਪਾਣੀ ਕੀਤਾ ਹੈ, ਪਾਠ ਪੂਜਾ ਕਰਦਾ ਹੈ ਪਿਆ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ। ਹੋਇਆ ਕੁਛ? ਸੱਚੀ ਦੱਸ। ਜਿਉ ਸਹਿਜ ਨਾ ਮਿਲਿਓ ਸੋਈ, ਤੇਰੇ ਜੀਵਨ ਦੇ ਵਿੱਚ ਸਹਿਜ ਆਇਆ ਕਿ ਨਹੀਂ? ਤੇਰੀਆਂ ਅੱਖਾਂ ਦੇ ਵਿੱਚ ਸਹਿਜ ਆਇਆ ਕਿ ਨਹੀਂ ਆਇਆ? ਤੇਰੀ ਜ਼ੁਬਾਨ ਦੇ ਵਿੱਚ ਸਹਿਜ ਆਇਆ ਕਿ ਨਹੀਂ ਆਇਆ? ਤੇਰੇ ਖਾਣਾ, ਤੇਰਾ ਪੀਣਾ, ਤੇਰੀ ਤਰਜੇ ਜ਼ਿੰਦਗੀ, ਤੇਰਾ ਪਰਿਵਾਰ, ਸਹਿਜ ਆਇਆ ਕਿ ਨਹੀਂ ਆਇਆ? ਤੇ ਕਹਿੰਦੇ ਸਹਿਜ ਦੀ ਸਵਾਰੀ ਕਰਨੀ ਸੀ ਸੁਰਤ ਨੇ, ਉੱਥੇ ਵੀ ਭੱਜਾ ਡਿੱਕੀ ਹੁਣ ਵੀ ਆ ਮੇਰੀ ਸੇਵਾ, ਆ ਤੇਰੀ ਸੇਵਾ, ਆ ਮੇਰਾ ਰੁਤਬਾ, ਆ ਤੇਰਾ ਰੁਤਬਾ, ਇਹ ਸਾਰਾ ਕੁਛ ਨਾ ਸਹਿਜ ਤੋਂ ਬਾਹਰ ਹੈ। ਜੇ ਕਿਸੇ ਨੂੰ ਤੱਤ ਦੀ ਵਿਚਾਰ ਸਮਝ ਆ ਗਈ ਤੇ ਉਹ ਪ੍ਰਵਾਨ ਫਿਰ ਇਸ ਦਾਇਰੇ ਦੇ ਵਿੱਚ ਵੀ ਉਹਦੀ ਪ੍ਰਵਾਨਗੀ ਹੈ। ਇਸ ਕਰਕੇ ਸਾਹਿਬ ਕਹਿੰਦੇ ਤਤ ਵਿਚਾਰ ਕਹੈ ਜਨ ਸਾਚਾ, ਤਤ ਦੀ ਵਿਚਾਰ ਕਰ ਲਿਆ ਜੇ। ਹੁਣ ਵਿਚਾਰ ਤਤ ਦੀ ਕਰੇਗਾ, ਕਹਿੰਦੇ ਉਹ ਸੱਚਾ ਹੋ ਜਾਏਗਾ। ਉਹਦੇ ਕੋਈ ਲੱਛਣ ਦੱਸ ਦਿਓ। ਕਹਿੰਦੇ ਲੱਛਣ ਦੱਸ ਦਿੰਦੇ ਹਾਂ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੰ, ਗਿਆਨੰ ਸਮ ਦੁਖਿ ਸੁਖੰ ਜੁਗਤ ਨਿਰਮਲ ਨਿਰਵੈਰਣ, ਦਇਆਲੰ ਸਰਬਤਰ ਜੀਆ। ਕਹਿੰਦੇ ਸਾਰੇ ਜੀਆਂ ਤੇ ਦਿਆਲ ਹੋਏਗਾ। ਉਹਦਾ ਪਹਿਲਾ ਲੱਛਣ ਕੀ ਹੈ? ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨ ਹੈ। ਉਹਦਾ ਧਿਆਨ ਹੈ ਨਾ ਇਸ ਤਰ੍ਹਾਂ ਸਮਝਣਾ ਕਿ ਜਿਹੜਾ ਕੰਮ ਕਰੇਗਾ ਨਾ ਉਹਦੇ ਵਿੱਚ ਟਿਕਿਆ ਰਹੇਗਾ। ਭਾਵ ਅਰਥ, ਵਾਹਿਗੁਰੂ ਵਾਹਿਗੁਰੂ ਕਰਦਿਆਂ ਕਰਨਾ ਭੁੱਲ ਜਾਏਗਾ ਤੇ ਸੁਣਦਿਆਂ ਸੁਣਦਿਆਂ ਇੰਨਾ ਕੁ ਡੂੰਘਾ ਟੁਰ ਜਾਏਗਾ ਕਿ ਜਿੱਥੇ ਜਾ ਕੇ ਜੁੜ ਜਾਂਦਾ ਹੈ। ਉਹ ਕਹਿੰਦੇ ਨੇ ਗੂੰਗੇ ਦੀ ਮਠਿਆਈ ਹੈ, ਗੂੰਗੇ ਦੀ ਮਠਿਆਈ ਹੈ, ਬੋਲਦਿਆਂ ਬੋਲਦਿਆਂ ਚੁੱਪ ਦੀ ਅਵਸਥਾ ਦੇ ਵਿੱਚ ਪਹੁੰਚ ਗਿਆ। ਚੁੱਪ ਦੇ ਵਿੱਚੋਂ ਫਿਰ ਜਿਹੜਾ ਗਿਆਨ ਨਿਕਲੇਗਾ ਨਾ, ਕਹਿੰਦੇ ਉਹ ਹੈ ਤੱਤ ਦਾ। ਉਦੋਂ ਪਹਿਲਾਂ ਤੇ ਤੇਰਾ ਹੈ, ਤੈਨੂੰ ਆਪਣੇ ਪੂਰੇ ਦੇ ਪੂਰੇ ਪੈਰਾਡਾਈਮ ਦੇ ਵਿੱਚੋਂ ਨਿਕਲਣਾ ਪੈਣਾ। ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਆਪਾ ਚੀਨੈ means your assumptions, concept, value and practices. ਇਹ ਸਾਰਾ ਕੁਝ ਵੇਖਣਾ ਪੈਣਾ ਤੈਨੂੰ, ਸਭ ਕੁਝ ਬਦਲ ਜਾਏਗਾ। ਤਤ ਵਿਚਾਰ ਕਹੈ ਜਨ ਸਾਚਾ। ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ ਹੈ। ਉਹਦਾ ਧਿਆਨ ਪੂਰਿਆ ਹੋਏਗਾ ਕ੍ਰਿਤ ਦੇ ਵਿੱਚ। ਹਰ ਇੱਕ ਕਰਮ ਜੋ ਵੀ ਆਪਾਂ ਕਰਦੇ ਹਾਂ, ਜੇ ਪੂਰੀ ਭਾਵਨਾ, ਪੂਰੇ ਪ੍ਰੇਮ ਤੇ ਪੂਰੇ ਧਿਆਨ ਨਾਲ ਕੀਤਾ ਜਾਏ ਤੇ ਉਹ ਕੰਮ ਵੀ ਸਿਰੇ ਲੱਗਦਾ ਹੈ ਤੇ ਧਿਆਨ ਲਾਉਣਾ ਵੀ ਆ ਜਾਂਦਾ ਹੈ। ਕੱਲ ਨੂੰ ਜਦੋਂ ਨਾਮ ਦੇ ਵਿੱਚ ਧਿਆਨ ਲਾਏਗਾ ਨਾ ਤੇ ਤੈਨੂੰ ਫਾਰਮੂਲਾ ਆ ਗਿਆ ਬਸ। ਗਿਆਨੰ ਸਮ ਦੁੱਖੇ ਸੁਖਿਅੰ ਜੁਗਤ ਨਿਰਮਲ ਨਿਰਵੈਰਨ ਹੈ। ਜਿਹੜਾ ਸੱਚ ਦੀ ਵਿਚਾਰ ਕਰੇਗਾ, ਉਹ ਜਿਹੜਾ ਗਿਆਨ ਕਰੇਗਾ ਨਾ, ਉਹ ਸੁੱਖਾਂ ਦੇ ਵਿੱਚ ਵੀ ਤੇ ਦੁੱਖਾਂ ਦੇ ਵਿੱਚ ਵੀ ਗਿਆਨ ਇੱਕੋ ਜਾਏਗਾ। ਸਾਡੀ ਤੇ ਕਥਾ ਹੀ ਬਦਲ ਜਾਂਦੀ ਹੈ। ਸੁੱਖਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ, ਪਹਿਲਾਂ ਪਰਚੀ ਦੇ ਦਿੱਤੀ ਰਾਗੀ ਸਿੰਘਾਂ ਨੂੰ ਵੀ ਸ਼ਬਦ ਪੜ੍ਹਨਾ ਹੈ, ਆਹ ਜਿਹੜਾ ਆਹ 5 ਸ਼ਬਦ ਨੇ, 1 ਘੰਟੇ ਦੇ ਵਿੱਚ ਤੁਸੀਂ ਪੜ੍ਹਨੇ ਆ। ਪੋਤਾ ਮਾਤਾ ਕੀ ਆਸੀਸ। ਸੁੱਖਾਂ ਦਾ ਤੇ ਇਹ ਹੈ, ਤੇ ਦੁੱਖਾਂ ਦਾ ਕੋਈ ਨਹੀਂ ਕਹਿੰਦਾ ਸ਼ਬਦ ਮੈਂ ਸੁਣਨਾ ਹੈ। ਐਸੀ ਨਿਰਲੇਪ ਅਵਸਥਾ ਦਾ ਵਾਸੀ ਜਿਹੜਾ ਉਸ ਖੰਡ ਦੇ ਵਿੱਚ ਰਹਿੰਦਾ ਹੈ ਨਾ, ਉਹਨੂੰ ਕਹਿੰਦੇ ਆ ਤਤ ਵਿਚਾਰ ਕਹੈ ਜਨ ਸਾਚਾ। ਅਸੀਂ ਤੇ ਝੱਟ ਬਦਲ ਜਾਂਦੇ ਇੱਕ ਮਿੰਟ ਦੇ ਵਿੱਚ, ਤੁਹਾਨੂੰ ਤੇ ਪਤਾ ਹੀ ਨਹੀਂ ਲੱਗਦਾ। ਅਸੀਂ ਵੇਖ ਲੈਂਦੇ ਹਾਂ ਕਿਵੇਂ ਦਾ ਬੰਦਾ ਆਇਆ, ਉਹੋ ਜਿਹੀ ਗੱਲ ਸ਼ੁਰੂ ਕਰ ਦਿੰਦੇ ਹਾਂ, ਉਹ ਵੀ ਖੁਸ਼ ਤੇ ਫਿਰ ਸਾਨੂੰ ਵੀ ਖੁਸ਼ ਕਰ ਜਾਂਦਾ।
ਦਿਆਲੰ ਸਰਬੱਤਰ ਜੀਆ, ਪੰਚ ਦੋਖ ਵਿਵਰਜਿਤ ਹੈ। ਸਾਰੇ ਜੀਆਂ ਤੇ ਦਿਆਲੂ ਹੁੰਦਾ ਹੈ। ਦਿਆਲੂ ਦਾ ਮਤਲਬ ਇਸ ਤਰ੍ਹਾਂ ਸਮਝ ਲੈਣਾ, ਜੇ ਕਿਸੇ ਚੋਰੀ ਕੀਤੀ ਹੈ ਨਾ, ਤੇ ਲੋਕ ਜਿਹੜੇ ਕੁੱਟਦੇ ਨੇ ਚੋਰ ਨੂੰ, ਉਹ ਸਿਰਫ ਇਸ ਕਰਕੇ ਕੁੱਟਦੇ ਆ ਕਿ ਤੂੰ ਚੋਰੀ ਕਰਨ ਦੇ ਵਿੱਚ ਸਫਲ ਹੋ ਗਿਆ ਤੇ ਅਸੀਂ ਨਹੀਂ ਹੋਏ। ਬਸ ਚੋਰ ਹੀ ਚੋਰਾਂ ਨੂੰ ਕੁੱਟਦੇ ਆ। ਤੇ ਭਾਈ ਜਿਹੜਾ ਜਾਗ ਗਿਆ ਨਾ ਤੱਤ ਵਿਚਾਰ ਕਰਕੇ, ਉਹਨੂੰ ਪਤਾ ਲੱਗ ਗਿਆ ਮੈਂ ਵੀ ਚੋਰ ਹਾਂ। ਮੈਂ ਅੱਖਾਂ ਦੇ ਨਾਲ ਚੋਰੀ ਕਰਦਾ, ਕੰਨਾਂ ਦੇ ਨਾਲ ਕਰਦਾ, ਜ਼ੁਬਾਨ ਦੇ ਨਾਲ ਕਰਦਾ, ਵਿਚਾਰ ਦੇ ਨਾਲ ਕਰਦਾ, ਪਤਾ ਨਹੀਂ ਕਿਵੇਂ ਕਿਵੇਂ ਦਾ ਚੋਰ ਹਾਂ ਮੈਂ। ਭੋਜਨੰ ਗੋਪਾਲ ਕੀਰਤਨੰ, ਕਹਿੰਦੇ ਨੇ ਉਹਦਾ ਭੋਜਨ ਕੀ ਹੈ? ਪ੍ਰਭੂ ਦੇ ਗੀਤ ਗਾਉਣਾ, ਸੁਣਨਾ। ਅਲਪ ਮਾਇਆ ਜਲ ਕਮਲ ਰਹਿਤ ਹੈ, ਜਿੰਨੀ ਕੁ ਲੋੜ ਹੈ ਉਨੀ ਕੁ ਮਾਇਆ, ਤੇ ਰਹਿੰਦਾ ਸੰਸਾਰ ਦੇ ਵਿੱਚ ਇੰਜ ਹੈ ਜਿਵੇਂ ਬਿਲਕੁਲ ਕਿਸੇ ਨੂੰ ਦੁੱਖ ਨਹੀਂ ਦੇਣਾ, ਨਾ ਬੋਲਾਂ ਕਰਕੇ ਚੋਟ ਮਾਰਦਾ, ਨਾ ਉਹਦੀਆਂ ਅੱਖਾਂ ਚੋਟ ਮਾਰਦੀਆਂ ਕਿਸੇ ਨੂੰ, ਉਹ ਤਾੜਦਾ ਨਹੀਂ ਕਿਸੇ ਨੂੰ, ਉਹ ਚੋਰੀ ਨਹੀਂ ਕਰਦਾ, ਉਹਦੀਆਂ ਅੱਖਾਂ ਕਿਸੇ ਐਂਗਲ ਤੇ ਨਹੀਂ ਘੁੰਮਦੀਆਂ। ਉਪਦੇਸ਼ੰ ਸਮ ਮਿੱਤਰ ਸਤਰਹਿ, ਭਗਵੰਤ ਭਗਤ ਭਾਵਨੀ, ਦੁਸ਼ਮਣਾਂ ਤੇ ਮਿੱਤਰਾਂ ਨੂੰ ਉਪਦੇਸ਼। ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਸਮਝਣਾ, ਦੋਵਾਂ ਦੇ ਬਾਰੇ ਉਹ ਨਿਰਲੇਪ ਹੈ। ਸਾਡੇ ਤੇ ਪੰਜ ਚਾਰ ਦੁਸ਼ਮਣ ਹੁੰਦੇ ਨੇ, ਬਾਕੀ ਤੇ ਅਣਜਾਣ ਨੇ ਸਾਰੇ। ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾਉ, ਮਿੱਟੀ ਦੇ ਪੁਤਲੇ ਆਪੇ ਚ ਲੜਦੇ ਨੇ। ਲੜਨ ਵਾਲਾ ਬੰਦਾ ਇਹ ਮੰਨ ਕੇ ਬੈਠਾ ਹੈ ਭਈ ਕੁਛ ਨਾ ਕੁਛ ਦੁਨੀਆ ਨੂੰ ਵਿਖਾਣਾ ਹੈ, ਇਹਦਾ ਕੰਡਾ ਕੱਢਣਾ ਜਾਂ ਬਦਲਾ ਲੈਣਾ ਹੈ, ਤੇ ਉਹ ਬਾਣੀ ਨੂੰ ਨਹੀਂ ਮੰਨਦਾ ਫਿਰ। ਪਰ ਨਿੰਦਾ ਨ ਸਰੋਤ ਸ਼ਰਵਣੰ, ਆਪ ਤਿਆਗ ਸਗਲ ਰੇਣੂ ਕਹੈ। ਨਾ ਉਹ ਨਿੰਦਾ ਕਰਦਾ ਤੇ ਨਾ ਸੁਣਦਾ। ਨਿੰਦਾ ਸੁਣਨ ਦੇ ਵਿੱਚ ਰਸ ਬੜਾ ਹੈ, ਕਰਨ ਦੇ ਵਿੱਚ ਰਸ ਬੜਾ ਹੈ, ਉਹ ਰਸ ਤੋਂ ਬਾਹਰ ਹੋ ਜਾਂਦਾ। ਵੀ ਵੇਖੋ ਨਾ, ਜੇ ਉਹ ਆਪਾਂ ਵੀ 200-400 ਬੰਦਿਆਂ ਤੇ ਜਾਣਦੇ ਆ ਨਾ, ਰਿਸ਼ਤੇਦਾਰ ਹੋ ਗਏ, ਹੋਰ ਯਾਰ ਮਿੱਤਰ ਹੋਰ 100 200 400 ਤੇ ਹੁੰਦੇ ਹੀ ਨੇ, ਤੇ ਸਭ ਦੇ ਬਾਰੇ ਕੁਛ ਨਾ ਕੁਛ ਘੱਟ ਹੋਏਗਾ, ਕੁਛ ਵੱਧ ਹੋਏਗਾ, ਕੋਈ ਸੁਭਾਅ ਦਾ ਮਿੱਠਾ ਹੈ, ਕੋਈ ਕੌੜਾ ਹੈ, ਕਿੱਥੇ ਕਿੱਥੇ ਸਭ ਨੂੰ ਚੁੱਕ ਕੇ ਲਗਾ ਫਿਰਾਂਗਾ ਮੈਂ। ਪਰ ਨਿੰਦਾ ਨਾ ਸਰੋਤ ਸਰਵਣੰ, ਆਪ ਤਿਆਗ ਸਗਲੋ ਰੇਣੁ। ਆਪਾਂ ਤੁਹਾਡੇ ਦਾਇਰੇ ਤੋਂ ਬਾਹਰ ਹੋ ਗਏ। ਕਦੋਂ ਤੱਕ ਮੈਂ ਲੜਦਾ ਰਹਾਂਗਾ, ਕਦੋਂ ਤੱਕ ਕੈਲਕੂਲੇਸ਼ਨ ਦੇ ਵਿੱਚ ਪਿਆ ਰਹਾਂਗਾ।
ਖੱਟ ਲੱਖਣ ਪੂਰਨ ਪੁਰਖ ਹੈ, ਨਾਨਕ ਸਾਧ ਨਾਮ ਸਵਜਨ ਹੈ। ਕਹਿੰਦੇ ਇਹ 6 ਲੱਛਣ ਦੇ ਜਿਹਦੇ ਵਿੱਚ ਹੋਣਗੇ ਨਾ, ਉਹ ਬੰਦਾ ਕੌਣ ਹੈ? ਤਤ ਵਿਚਾਰ ਕਹੈ ਜਨ ਸਾਚਾ। ਉਹਦੇ ਵਿੱਚ ਸਾਰਾ ਉਹਦਾ ਪੂਰੇ ਦਾ ਪੂਰਾ ਪਰਫੋਰਮਾ ਸਾਰਾ ਆ ਗਿਆ, ਇੰਟਰਨਲ ਜੋ ਉਹਦਾ ਪੈਰਾਡਾਈਮ ਹੈ। ਕਰਨਾ ਕੀ ਹੈ? ਜਦੋਂ ਬੋਲਣਾ ਹੈ ਨਾ, ਆਪਣੇ ਆਪ ਨੂੰ ਯਾਦ ਰੱਖਣਾ, ਮੈਂ ਬੋਲਦਾ ਪਿਆ, ਕੀ ਬੋਲਦਾ ਪਿਆ ਇਹ ਵੀ ਵੇਖਣਾ ਹੈ। ਕੀ ਮੈਂ ਉਹੀ ਬੋਲਦਾ ਜੋ ਮੈਂ ਜਾਣਦਾ, ਕਿ ਮੈਂ ਉਹ ਵੀ ਬੋਲੀ ਜਾਂਦਾ ਮੈਂ ਜੋ ਨਹੀਂ ਜਾਣਦਾ? ਜਦੋਂ ਇਹ ਪ੍ਰੈਕਟਿਸ ਕਰੇਗਾ ਤੇ ਫਿਰ ਐਸੀ ਅਵਸਥਾ ਦੇ ਵਿੱਚ ਆਏਗਾ ਕਿ ਤੈਨੂੰ ਲੱਗੇਗਾ ਬੋਲਣ ਵਾਲਾ ਹੋਰ ਹੈ ਤੇ ਮੈਂ ਅੰਦਰ ਹੋਰ ਹਾਂ। ਅਜੇ ਤੇ ਤੁਸੀਂ ਦੋਵੇਂ ਇੱਕੋ ਹੀ ਹੋ। ਜਿੱਦਣ ਇਹ ਲੱਗਿਆ ਕਿ ਬੋਲਦਾ ਹੋਰ ਪਿਆ ਕੋਈ ਤੇ ਮੈਂ ਉਹਨੂੰ ਦੇਖਦਾ ਪਿਆ, ਆਪਣੇ ਆਪ ਨੂੰ ਨਹੀਂ। ਤਤ ਵਿਚਾਰ ਕਹੈ ਜਨ ਸਾਚਾ। ਅਜੇ ਤੇ ਮੈਂ ਬੋਲਦਾ, ਵੇਖਣ ਵਾਲਾ ਕੋਈ ਹੈ ਹੀ ਨਹੀਂ। ਜਿੰਨਾ ਜਿੰਨਾ ਸ਼ਬਦ, ਜਿੰਨਾ ਜਿੰਨਾ ਧਰਮ ਕਮਾਏਗਾ, ਜਿੰਨਾ ਜਿੰਨਾ ਪਰਮਾਤਮਾ ਦੇ ਰਾਹ ਤੇ ਚੱਲੇਗਾ, ਜਿੰਨਾ ਜਿੰਨਾ ਤੇਰਾ ਇਸ਼ਨਾਨ ਹੋਏਗਾ, ਜਿੰਨੀ ਜਿੰਨੀ ਤੇਰੀ ਮੈਲ ਲਹੇਗੀ, ਇਹ ਗੱਲ ਪੱਕੀ ਹੈ ਕਿ ਜਦੋਂ ਤੂੰ ਬੋਲੇਗਾ ਤੇ ਤੂੰ ਵੇਖੇਗਾ ਆ ਬੋਲਣ ਵਾਲਾ ਹੋਰ ਹੈ ਕੋਈ। ਹੁਣ ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀ। ਮੈਂ ਨਹੀਂ ਬੋਲਦਾ ਪਿਆ, ਮੈਂ ਤਾਂ ਚੁੱਪ ਹੋ ਗਿਆ। ਗੁਰੂ ਪਾਤਸ਼ਾਹ ਕਹਿੰਦੇ ਹੁਣ ਹਉ ਆਪੋਂ ਬੋਲ ਨਾ ਜਾਣਦਾ, ਮੈਂ ਬੋਲਦਾ ਹੀ ਨਹੀਂ ਪਿਆ। ਜਦੋਂ ਤੱਕ ਮੈਂ ਬੋਲਦਾ ਸਾਂ ਉਦੋਂ ਤੱਕ ਉਹ ਨਹੀਂ ਸੀ ਬੋਲਦਾ। ਤਤ ਵਿਚਾਰ ਕਹੈ ਜਨ ਸਾਚਾ। ਹੁਣ ਪੰਕਤੀਆਂ ਤੇ 10-12 ਨੇ ਤੇ ਆਪਾਂ ਇੱਕੋ ਤੇ ਰਹਿ ਜਾਂਦੇ ਹਾਂ, ਕਿਉਂਕਿ ਇੱਕ ਇੱਕ ਪੰਕਤੀ ਦੇ ਵਿੱਚ ਹੀ ਬੜਾ ਕੁਝ ਪਿਆ ਹੈ। ਜੇ ਉਹਦੇ ਵਿੱਚ ਵੜ ਗਏ ਤੇ ਨਿਕਲਣ ਦਾ ਰਾਹ ਨਹੀਂ ਹੈ, ਉਹਦੇ ਵਿੱਚ ਹੀ ਜਾ ਕੇ ਬੰਦੇ ਨੇ ਸਮਾ ਜਾਣਾ ਹੈ। ਸੁਖਮਨੀ ਸਾਹਿਬ ਰੋਜ਼ ਕਰਦੇ ਆ, ਇੱਕ ਪੰਕਤੀ ਦੇ ਵਿੱਚ ਜਾ ਕੇ ਸਮਾ ਜਾ ਭਾਈ। ਜਿੰਨਾ ਜਿੰਨਾ ਡੂੰਘਾ ਜਾਏਗਾ ਬਾਣੀ ਦੀ ਇੱਕ ਪੰਕਤੀ ਦੇ ਵਿੱਚ, ਇੱਕ ਸ਼ਬਦ ਦੇ ਵਿੱਚ ਤੂੰ ਮਿਟਦਾ ਜਾਏਗਾ, ਤੇਰਾ ਰੱਬ ਬਣਦਾ ਜਾਏਗਾ। ਹੋਰ ਕੀ ਹੈ? ਸਮਝ ਤੇਰੀ ਉੱਚੀ ਹੁੰਦੀ ਜਾਏਗੀ, ਭਾਰ ਤੇਰਾ ਲਹਿੰਦਾ ਜਾਏਗਾ, ਫੁੱਲ ਵਰਗਾ ਹੌਲਾ ਹੋ ਜਾਏਗਾ ਤੇ ਜਨਮ ਤੇਰਾ ਸਵਾਰਿਆ ਜਾਏਗਾ, ਜਿਉਂਦੇ ਜੀ ਤੂੰ ਮੁਕਤ ਹੋ ਜਾਏਗਾ। ਹੋਰ ਕੀ ਹੋਣਾ ਇੱਥੇ? ਜਿਉਂਦੇ ਜੀ ਮੁਕਤੀ ਹੋਣਾ ਹੀ। ਆਖਰੀ ਬੇਨਤੀ ਕਰਦਿਆਂ, ਅਸੀਂ ਲਾਈਨ ਵਿੱਚ ਖੜੇ ਹਾਂ, ਤੁਸੀਂ ਉਸ ਲਾਈਨ ਵਿੱਚ ਨਹੀਂ ਖੜੇ ਜੋ ਇੱਥੋਂ 1 ਕਿਲੋਮੀਟਰ ਲੰਮੀ ਹੈ। ਤੁਸੀਂ ਉਸ ਲਾਈਨ ਤੇ ਖੜੇ ਹੋ ਜੋ ਇਸ ਤਰ੍ਹਾਂ ਹੈ ਤੇ ਉਹਦੇ ਪਾਰ ਜਾਣਾ ਟੱਪ ਕੇ।
ਤੇ ਬਸ ਇੰਨੀ ਕੁ ਖੇਡ ਹੈ, ਇੱਕ ਕਦਮ ਦੀ ਖੇਡ ਹੈ, ਇੱਕ ਕਦਮ ਹੀ ਪੁੱਟਣਾ ਬਸ। ਚਰਨ ਕਮਲ ਗੁਰ ਏਕ ਪੈਂਡਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਇੱਕੋ ਹੀ ਪੈਰ ਰੱਖ ਤੂੰ ਦੂਜੇ ਪਾਸੇ ਹੋ ਗਿਆ, ਦੂਜੇ ਪਾਸੇ ਰੱਬ ਹੈ। ਐ ਵੀ ਆਖੇ ਕੋ ਲਾਈਨ 'ਚ ਖੜੇ ਆ ਜੀ, ਸਾਡੇ ਤੋਂ ਅੱਗੇ ਬੜੇ ਨੇ, ਸਾਡੇ ਤੋਂ ਪਿੱਛੇ ਬੜੇ ਨੇ, ਫਿਰ ਉਹ ਕੈਲਕੂਲੇਸ਼ਨ ਦੁਨਿਆਵੀ ਜਿਹਦੇ ਵਿੱਚ ਪੈ ਜਾਂਦਾ ਹੈ, ਉਹਦੇ ਵਿੱਚੋਂ ਕੱਖ ਨਹੀਂ ਨਿਕਲਦਾ, ਬਣਾਵਟੀ ਹੈ ਸਭ ਕੁਛ। ਇੰਨਾ ਗਿਆਨ ਕਿੱਥੇ ਹੋ ਗਿਆ? ਤੇਰੇ ਤੋਂ ਅੱਗੇ ਵੀ ਨੇ, ਤੈਨੂੰ ਕਿਵੇਂ ਪਤਾ ਲੱਗਾ ਦੱਸ, ਪਿੱਛੇ ਵੀ ਨੇ। ਆਪਣੇ ਆਪ ਦਾ ਵੇਖ, ਜੋ ਬ੍ਰਹਮੰਡੇ ਸੋਈ ਪਿੰਡੇ। ਆਪਣੇ ਸਰੀਰ ਦੇ ਅੰਦਰ ਅੰਮ੍ਰਿਤ ਵੇਲੇ ਸੱਚ ਦੀ ਪ੍ਰਾਪਤੀ, ਵਡਿਆਈ ਕਰ, ਵਿਚਾਰ ਕਰ, ਬਾਣੀ ਨੂੰ ਖੋਲ, ਇੱਕ ਇੱਕ ਪੰਕਤੀ ਦੇ ਵਿੱਚ ਜਦੋਂ ਤੇਰਾ ਧਿਆਨ ਡੂੰਘਾ ਜਾਣ ਲੱਗਾ, ਤੂੰ ਮਿਟਦਾ ਜਾਏਗਾ ਤੇ ਖੁਦਾ ਹੁੰਦਾ ਜਾਏਗਾ, ਉੱਥੇ ਮੁਕਤੀ ਹੈ। ਇੰਨੀ ਕੁ ਖੇਡ ਹੈ ਸਾਰੀ। ਤਾਂ ਕਿਹਾ ਗਿਆ ਜਾਪਦਾ ਹੈ, ਇਹੋ ਜਿਹਾ ਜਾਪਦਾ ਹੈ, ਤਤ ਵਿਚਾਰ ਕਹੈ ਜਨ ਸਾਚਾ। ਇਸ ਪੰਕਤੀ ਦੇ ਵਿੱਚ ਬਹੁਤ ਕੁਝ ਸਮਾਇਆ, ਬਹੁਤ ਕੁਝ ਸਮਾਇਆ। ਹੋਈਆਂ ਭੁੱਲਾਂ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।